ਸਿਆਣਿਆਂ ਨੇ ਹਮੇਸ਼ਾ ਕਿਹਾ ਹੈ ਕਿ ਉੱਪਰ ਵਾਲੇ ਪਰਮਾਤਮਾ ਦਾ ਹਮੇਸ਼ਾ ਧੰਨਵਾਦ ਕਰਨਾ ਚਾਹੀਦਾ ਹੈ ਕਿ ਉਸਨੇ ਤੁਹਾਨੂੰ ਲੈਣ ਵਾਲਿਆਂ ਦੀ ਨਹੀਂ, ਬਲਕਿ ਦਾਨ ਦੇਣ ਵਾਲਿਆਂ ਦੀ ਸ਼੍ਰੇਣੀ ਵਿੱਚ ਰੱਖਿਆ ਹੈ। ਜਿੰਨਾ ਹੋ ਸਕੇ ਦੂਸਰਿਆਂ ਦੀ ਮਦਦ ਕਰਨੀ ਚਾਹੀਦੀ ਹੈ। ਇਹ ਕਹਾਣੀ ਇੱਕ ਪਤੀ ਪਤਨੀ ਦੀ ਹੈ, ਜੋ ਵਿਆਹ ਦੇ ਫੰਕਸ਼ਨ ਤੋਂ ਵਾਪਸ ਆ ਰਹੇ ਸਨ। ਉਸ ਵਿਆਹ ਦੇ ਫੰਕਸ਼ਨ ਵਿੱਚ ਜਿੰਨੇ ਵੀ ਮਹਿਮਾਨ ਆਏ ਸਨ, ਉਹਨਾਂ ਸਾਰਿਆਂ ਨੂੰ ਬਹੁਤ ਵਧੀਆ ਕੰਬਲ ਗਿਫਟ ਵਿੱਚ ਦਿੱਤੇ ਗਏ ਸਨ। ਉਹ ਬਹੁਤ ਹੀ ਸੋਹਣੀ ਕੰਬਲ ਇਹਨਾਂ ਨੇ ਆਪਣੀ ਕਾਰ ਵਿੱਚ ਪਿਛਲੀ ਵਾਲੀ ਸੀਟ ਤੇ ਰੱਖੀ ਹੋਈ ਸੀ। ਰਸਤੇ ਵਿੱਚ ਉਹ ਦੋਵੇਂ ਵਿਆਹ ਦੀਆਂ ਹੀ ਗੱਲਾਂ ਕਰਦੇ ਆ ਰਹੇ ਸਨ। ਸਰਦੀਆਂ ਦਾ ਮੌਸਮ ਸੀ। ਇੱਕ ਫਲਾਈਓਵਰ ਤੋਂ ਜਦੋਂ ਕਾਰ ਹੇਠਾਂ ਉਤਰੀ ਤਾਂ ਉੱਥੇ ਸੜਕ ਦੇ ਕਿਨਾਰੇ ਫੁੱਟਪਾਥ ਉੱਪਰ ਇੱਕ ਬੁੱਢੇ ਬਜ਼ੁਰਗ ਬਾਬਾ ਜੀ ਸੌਂ ਰਹੇ ਸਨ। ਉਸ ਉੱਪਰ ਬਹੁਤ ਪਤਲੀ ਜਿਹੀ ਚਾਦਰ ਲਈ ਹੋਈ ਸੀ ਤੇ ਬਹੁਤ ਹੀ ਸੁੰਗੜੇ ਹੋਏ ਲੇਟੇ ਹੋਏ ਸਨ। ਪਤੀ ਨੇ ਬਿਨਾਂ ਦੇਰੀ ਕੀਤਿਆਂ ਆਪਣੀ ਕਾਰ ਰੋਕ ਲਈ ਤਾਂ ਪਤਨੀ ਕਹਿਣ ਲੱਗੀ, ਕੀ ਹੋਇਆ, ਗੱਡੀ ਕਿਉਂ ਰੋਕ ਲਈ, ਕੀ ਲੈਣਾ ਹੈ? ਪਤੀ ਬੋਲਿਆ, ਨਹੀਂ ਨਹੀਂ, ਉਹ ਜੋ ਬੁੱਢਾ ਬਾਬਾ ਦਿਖ ਰਿਹਾ ਹੈ ਬਜ਼ੁਰਗ ਜਿਹਾ, ਉਸ ਨੂੰ ਇਹ ਕੰਬਲ ਦਾਨ ਦੇ ਦਿੰਦੇ ਹਾਂ, ਵਿਚਾਰਾ ਕੰਬ ਰਿਹਾ ਹੈ, ਠੰਡ ਬਹੁਤ ਹੈ, ਉਸ ਦੀ ਮਦਦ ਹੋ ਜਾਵੇਗੀ। ਉਸ ਕੋਲ ਉੱਪਰ ਲੈਣ ਨੂੰ ਉਹ ਪਤਲੀ ਜਿਹੀ ਚਾਦਰ ਹੀ ਹੈ। ਪਤਨੀ ਭੜਕ ਪਈ, ਇੰਨਾ ਵਧੀਆ ਕੰਬਲ ਹੈ, ਆਪਣੇ ਕੰਮ ਆਊਗਾ, ਇਹਨਾਂ ਨੂੰ ਫਿਰ ਕਦੇ ਕੁਝ ਦੇ ਜਾਵਾਂਗੇ। ਇਹ ਲੋਕ ਦਾਨ ਕੀਤੀਆਂ ਚੀਜ਼ਾਂ ਨੂੰ ਵਰਤਦੇ ਨਹੀਂ। ਤੁਸੀਂ ਇਸ ਨੂੰ ਇਹ ਕੰਬਲ ਦੇ ਦੇਵੋਗੇ, ਇਸ ਨੇ ਜਾ ਕੇ ਇਹ ਵੇਚ ਦੇਣਾ ਤੇ ਪੈਸੇ ਲੈ ਕੇ ਉਹਨਾਂ ਪੈਸਿਆਂ ਦੀ ਸ਼ਰਾਬ ਪੀ ਲੈਣੀ ਹੈ। ਇਹਨਾਂ ਨੂੰ ਹਰ ਰੋਜ਼ ਬਥੇਰੇ ਕੰਬਲ ਚੜ੍ਹਦੇ ਰਹਿੰਦੇ ਨੇ। ਪਤੀ ਨੇ ਉਸ ਦੀ ਕੋਈ ਨਹੀਂ ਸੁਣੀ ਤੇ ਹੇਠਾਂ ਉਤਰ ਕੇ ਕਹਿਣ ਲੱਗਿਆ ਕਿ ਚੱਲ ਆ, ਆਪਾਂ ਦੋਵੇਂ ਜਾ ਕੇ ਬਾਬੇ ਨੂੰ ਕੰਬਲ ਦੇ ਆਉਂਦੇ ਹਾਂ। ਪਤਨੀ ਬੇਬਸ ਜਿਹੀ ਹੇਠਾਂ ਉਤਰੀ ਤੇ ਦੋਵਾਂ ਨੇ ਜਾ ਕੇ ਕੰਬਲ ਬਾਬਾ ਜੀ ਨੂੰ ਦੇ ਦਿੱਤਾ ਤੇ ਕਾਰ ਵਿੱਚ ਬੈਠ ਕੇ ਘਰ ਚਲੇ ਗਏ। ਦੋ ਦਿਨ ਬਾਅਦ ਉਹ ਹੋਰ ਕਿਸੇ ਫੰਕਸ਼ਨ ਵਿੱਚ ਉਸੇ ਰਸਤੇ ਤੋਂ ਹੀ ਜਾ ਰਹੇ ਸੀ ਤਾਂ ਪਤਨੀ ਬੋਲੀ, ਸੁਣੋ, ਮੈਂ ਤੁਹਾਡੀਆਂ ਅੱਖਾਂ ਖੋਲ੍ਹਣੀਆਂ ਚਾਹੁੰਦੀ ਹਾਂ ਤੇ ਦੱਸਣਾ ਚਾਹੁੰਦੀ ਹਾਂ ਕਿ ਤੁਸੀਂ ਕਿੰਨੇ ਭੋਲੇ ਹੋ। ਕਾਰ ਉੱਥੇ ਹੀ ਰੋਕੋ ਜਿੱਥੇ ਉਸ ਦਿਨ ਰੋਕੀ ਸੀ। ਚਲੋ ਦੇਖਦੇ ਹਾਂ ਕਿ ਉਸ ਬਾਬੇ ਕੋਲ ਕੰਬਲ ਹੈ ਕਿ ਨਹੀਂ। ਪਤੀ ਨੇ ਕਿਹਾ, ਚਲੋ ਵੇਖ ਲੈਂਦੇ ਹਾਂ, ਮੈਂ ਤਾਂ ਇਸ ਭਾਵਨਾ ਨਾਲ ਦਿੱਤਾ ਸੀ ਕਿ ਉਸ ਦੀ ਮਦਦ ਹੋ ਜਾਵੇਗੀ, ਬਾਬਾ ਠੰਡ ਤੋਂ ਬਚ ਜਾਵੇਗਾ। ਉਸ ਬਾਬੇ ਕੋਲ ਪਹੁੰਚੇ ਤੇ ਜਾ ਕੇ ਦੇਖਿਆ ਤਾਂ ਉਸ ਬੁੱਢੇ ਬਾਬੇ ਕੋਲ ਕੋਈ ਕੰਬਲ ਨਹੀਂ ਸੀ, ਉਹ ਪਤਲੀ ਜਿਹੀ ਚਾਦਰ ਲੈ ਕੇ ਹੀ ਬੈਠਾ ਸੀ। ਤੇ ਪਤਨੀ ਬੋਲੀ, ਦੇਖਿਆ, ਵੇਚ ਦਿੱਤਾ ਇਸਨੇ ਕੰਬਲ ਨੂੰ। ਉਸ ਕੰਬਲ ਨੂੰ ਵੇਚ ਕੇ ਸ਼ਰਾਬ ਵਗੈਰਾ ਪੀ ਲਈ ਹੋਣੀ ਹੈ, ਨਸ਼ੇ ਕੀਤੇ ਹੋਣਗੇ। ਇਸ ਤਰ੍ਹਾਂ ਉਸ ਬਜ਼ੁਰਗ ਨੂੰ ਸੁਣਾਉਣ ਲੱਗੀ ਤਾਂ ਉਹ ਬੁੱਢਾ ਬਾਬਾ ਬੋਲਿਆ ਕਿ ਅਗਰ ਤੁਸੀਂ ਬੋਲ ਲਿਆ ਹੋਵੇ ਤਾਂ ਹੁਣ ਮੈਂ ਬੋਲਾਂ। ਉਸ ਬੁੱਢੇ ਬਾਬੇ ਨੇ ਸੜਕ ਦੇ ਦੂਸਰੇ ਕਿਨਾਰੇ ਨੂੰ ਇਸ਼ਾਰਾ ਕੀਤਾ ਤੇ ਸੜਕ ਦੇ ਦੂਸਰੇ ਪਾਸੇ ਇੱਕ ਬਜ਼ੁਰਗ ਔਰਤ ਸੁੱਤੀ ਪਈ ਸੀ ਤੇ ਉਹ ਕੰਬਲ ਉਸ ਉੱਪਰ ਲਿਆ ਹੋਇਆ ਸੀ। ਬੁੱਢੇ ਬਾਬਾ ਨੇ ਦੱਸਿਆ ਕਿ ਉਹ ਔਰਤ ਵਿਕਲਾਂਗ ਹੈ, ਚੱਲ ਫਿਰ ਨਹੀਂ ਸਕਦੀ, ਇੱਕੋ ਜਗ੍ਹਾ ਹੀ ਬੈਠੀ ਰਹਿੰਦੀ ਹੈ, ਕੱਪੜੇ ਵੀ ਫਟੇ ਹੋਏ ਹਨ ਤੇ ਲੋਕ ਭੀਖ ਵੀ ਨਹੀਂ ਦੇ ਕੇ ਜਾਂਦੇ।
ਉਸ ਦੀ ਕੋਈ ਮਦਦ ਨਹੀਂ ਕਰਦਾ। ਤੁਸੀਂ ਉਸ ਦਿਨ ਜੋ ਕੰਬਲ ਮੈਨੂੰ ਦੇ ਕੇ ਗਏ ਤਾਂ ਮੈਨੂੰ ਲੱਗਿਆ ਕਿ ਚਲੋ ਮੇਰੇ ਕੋਲ ਤਾਂ ਇਹ ਚਾਦਰ ਹੈ, ਉਸ ਔਰਤ ਕੋਲ ਉੱਪਰ ਲੈਣ ਨੂੰ ਕੁਝ ਵੀ ਨਹੀਂ ਤੇ ਕੱਪੜੇ ਵੀ ਫਟੇ ਹੋਏ ਹਨ, ਮੇਰੇ ਤੋਂ ਜ਼ਿਆਦਾ ਜ਼ਰੂਰਤ ਕੰਬਲ ਦੀ ਉਸ ਔਰਤ ਨੂੰ ਹੈ। ਤਾਂ ਉਹ ਪਤਨੀ ਜੋ ਬੜੇ ਗੁੱਸੇ ਵਿੱਚ ਸੀ, ਅਬਾ ਤਬਾ ਬੋਲ ਰਹੀ ਸੀ, ਬਾਬੇ ਨੂੰ ਕਹਿਣ ਲੱਗੀ ਕਿ ਮੈਨੂੰ ਮੁਆਫ ਕਰ ਦਿਓ ਤੇ ਆਪਣੇ ਪਤੀ ਨੂੰ ਕਹਿਣ ਲੱਗੀ ਕਿ ਕੱਲ੍ਹ ਦਫ਼ਤਰ ਤੋਂ ਆਉਂਦੇ ਸਮੇਂ ਉਹੋ ਜਿਹਾ ਹੀ ਇੱਕ ਹੋਰ ਕੰਬਲ ਖਰੀਦ ਕੇ ਇਸ ਬਾਬਾ ਜੀ ਨੂੰ ਜ਼ਰੂਰ ਦੇ ਕੇ ਜਾਇਓ, ਵਧੀਆ ਕੰਬਲ ਲੈ ਕੇ ਦਿਓ, ਉਸ ਔਰਤ ਲਈ ਵੀ ਮੈਂ ਘਰ ਤੋਂ ਕੱਪੜੇ ਭੇਜ ਦਊਂਗੀ, ਦੇ ਕੇ ਜਾਇਓ। ਇਹ ਛੋਟੀ ਜਿਹੀ ਕਹਾਣੀ ਦੱਸਦੀ ਹੈ ਕਿ ਸਾਡੇ ਕੋਲੋਂ ਜਿੰਨੇ ਵੀ ਹੋ ਸਕੇ ਦੂਸਰਿਆਂ ਦੀ ਮਦਦ ਕਰਨੀ ਚਾਹੀਦੀ ਹੈ ਤੇ ਧੰਨਵਾਦ ਕਰਨਾ ਚਾਹੀਦਾ ਹੈ ਉਸ ਪਰਮਾਤਮਾ ਦਾ ਕਿ ਉਸਨੇ ਸਾਨੂੰ ਦਾਨ ਦੇਣ ਵਾਲਿਆਂ ਦੀ ਸ਼੍ਰੇਣੀ ਵਿੱਚ ਰੱਖਿਆ ਹੋਇਆ ਹੈ। ਕਿਸੇ ਨਾ ਕਿਸੇ ਦੀ ਮਦਦ ਜ਼ਰੂਰ ਕਰਿਆ ਕਰੋ, ਤਾਂ ਹੀ ਇਹ ਦੁਨੀਆ ਬਹੁਤ ਸੁੰਦਰ ਬਣ ਸਕਦੀ ਹੈ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਬਹੁਤ ਬਹੁਤ ਧੰਨਵਾਦ।